ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਬਹੁਤ ਹੀ ਇੰਪੋਰਟੈਂਟ ਵੀਡੀਓ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਕਿ ਬਹੁਤ ਸਾਰੇ ਬੱਚਿਆਂ ਦੇ ਮੈਸੇਜ, ਕਮੈਂਟ ਤੇ ਕਾਲਸ ਆ ਰਹੀਆਂ ਸੀਗੀਆਂ ਦੋ ਸਵਾਲ ਪੁੱਛਣ ਵਾਸਤੇ, ਕਿਉਂਕਿ ਰਾਜੇ, ਜਦੋਂ ਵੀ ਹੁਣ ਤੱਕ ਆਪਾਂ ਜਿੰਨੀਆਂ ਵੀ ਪੰਜਾਬ ਪੁਲਿਸ ਦੀਆਂ ਭਰਤੀ ਬਾਰੇ ਅਪਡੇਟਾਂ ਦਿੱਤੀਆਂ ਗਈਆਂ, ਸਾਰੀਆਂ ਅਪਡੇਟਾਂ ਆਪਣੀਆਂ 100% ਐਕੂਰੇਟ ਹੁੰਦੀਆਂ। ਕਦੇ ਵੀ ਆਪਾਂ ਆਪਣੇ ਚੈਨਲ ਤੇ ਕਦੇ ਵੀ ਅੱਜ ਤੱਕ ਕੋਈ ਫੇਕ ਡੇਟ, ਫੇਕ ਅਪਡੇਟ ਨਹੀਂ ਪਾਈ ਹੈਗੀ, ਠੀਕ ਹੈ। ਹੁਣ ਜਿਹੜੇ ਰਾਜੇ ਬੱਚਿਆਂ ਦੇ ਮੇਰੇ ਕੋਲ ਸਵਾਲ ਆ ਰਹੇ ਆ, ਦੋ ਆ ਰਹੇ ਆ। ਇੱਕ ਤਾਂ ਸਰ ਕਹਿੰਦੇ ਜਿਹੜਾ ਇਹਦਾ ਪੇਪਰ ਹੈਗਾ ਪੰਜਾਬ ਪੁਲਿਸ ਦਾ, ਉਹ ਕਿਹੜੀ ਸੰਸਥਾ ਜਿਹੜੀ ਉਹ ਕਲੈਕਟ ਕਰੂਗੀ, ਕਿਹੜੀ ਸੰਸਥਾ ਪੇਪਰ ਲਊਗੀ ਪੰਜਾਬ ਪੁਲਿਸ ਦਾ ਇਸ ਵਾਰ? ਦੂਸਰੀ ਗੱਲ, ਇਹਦੀ ਐਗਜ਼ਾਮ ਡੇਟ, ਕਹਿਣ ਦਾ ਮਤਲਬ ਕਿ ਇਹਦਾ ਪੇਪਰ ਕਦੋਂ ਤੱਕ ਹੋਊਗਾ, ਠੀਕ ਹੈ। ਮੈਂ ਤੁਹਾਨੂੰ ਰਾਜੇ ਉਦੋਂ ਹੀ ਕੋਈ ਸਹੀ ਜਾਣਕਾਰੀ ਦਿੰਦਾ ਹੁੰਦਾ ਜਦੋਂ ਤੱਕ ਮੇਰੇ ਕੋਲੇ ਬਿਲਕੁਲ ਵੈਰੀਫਾਈ ਹੋ ਕੇ ਅਪਡੇਟ ਆਉਂਦੀ ਹੈ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੋਈ ਵੀਡੀਓ ਨਹੀਂ ਬਣਾਉਂਦਾ ਹੁੰਦਾ। ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ ਪਿਛਲੀਆਂ ਵੀਡੀਓ ਦੇ ਵਿੱਚ ਕਿ ਭਾਈ ਫਰਵਰੀ ਦੇ ਐਂਡ ਤੱਕ ਤੁਹਾਡੇ ਫਾਰਮ ਜਿਹੜੇ ਆਨਲਾਈਨ ਸ਼ੁਰੂ ਹੋ ਜਾਣਗੇ, ਠੀਕ ਹੈ, ਤੇ ਉਸ ਤਰ੍ਹਾਂ ਵੀ ਹੋਏ ਹੈ, ਠੀਕ ਹੈ। ਤੇ ਹੁਣ ਰਾਜੇ ਤੁਹਾਡੇ ਵਾਸਤੇ ਇੱਕ ਚੀਜ਼ ਹੋਰ ਲੈ ਕੇ ਆਇਆ ਗਾ, ਦਿਖਾਉਣਾ ਤੁਹਾਨੂੰ, ਵੀਡੀਓ 'ਚ ਬਣੇ ਰਹੋ। ਤੁਹਾਡੇ ਵਾਸਤੇ ਰਾਜੇ ਭਾਈ ਮੈਂ ਆਫਰ ਲੈ ਕੇ ਆਇਆ 75%, ਕਿਉਂਕਿ ਬਹੁਤ ਸਾਰੇ ਬੱਚੇ ਦੀਆਂ ਫੋਨ ਕਾਲਸ ਆ ਰਹੀਆਂ ਸੀਗੀਆਂ, ਠੀਕ ਹੈ ਜੀ, ਕਹਿੰਦੇ ਸਰ ਸਾਡੀ ਐਤਕੀ ਫੀਸ ਵਧਾਤੀ ਇਹਨਾਂ ਨੇ, ਫਲਾਨਾ ਕਰਤਾ, ਠੀਕ ਹੈ। ਤਾਂ ਕਰਕੇ ਰਾਜੇ ਤੁਹਾਡਾ ਆਫਰ ਚੱਲੂਗਾ ਜੀ 14 ਤਰੀਕ ਤੋਂ ਲੈ ਕੇ 21 ਫਰਵਰੀ ਤੱਕ, ਠੀਕ ਹੈ ਜੀ, 14 ਤੋਂ ਲੈ ਕੇ 21 ਫਰਵਰੀ ਤੱਕ ਚੱਲੂਗਾ। ਬੈਚ ਦੇ ਵਿੱਚ ਤੁਹਾਨੂੰ ਕੀ ਕੁਝ ਮਿਲੂਗਾ ਸੋਹਣਿਓ? ਸਾਰੇ ਲੈਕਚਰ ਮਿਲਣਗੇ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ, ਠੀਕ ਹੈ ਜੀ। ਸਾਰਾ ਜਿਹੜਾ ਸਿਲੇਬਸ ਹੋਊਗਾ ਉਹ TCS ਦੇ ਅਕੋਰਡਿੰਗ ਹੋਊਗਾ। ਇੰਨੀ ਮੈਂ ਤੁਹਾਡੇ ਨਾਲ ਪ੍ਰੋਮਿਸ ਕਰੂੰਗਾ, ਨਾ ਕਰੰਟ ਅਫੇਅਰ, ਨਾ GK, ਨਾ ਮੈਥ, ਨਾ ਰੀਜ਼ਨਿੰਗ, ਕੰਪਿਊਟਰ। ਲਿਖ ਕੇ ਦਊਂਗਾ ਰਾਜੇ, 90 ਨੰਬਰਾਂ ਦਾ ਕਰਵਾਇਆ ਹੋਇਆ ਮੈਂ ਤੁਹਾਨੂੰ ਕੰਟੈਂਟ ਦੇ ਵਿੱਚ ਮਿਲੂਗਾ ਹੀ ਮਿਲੂਗਾ। ਕਰਵਾਊਂਗਾ ਵੀ ਬਿਲਕੁਲ ਲਿਮਟਿਡ। ਸਾਰਾ ਸਿਲੇਬਸ ਪੰਜਾਬੀ ਅਤੇ ਇੰਗਲਿਸ਼ ਭਾਸ਼ਾ ਦੇ ਵਿੱਚ ਹੋਊਗਾ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ। ਜਿਹੜੇ ਬੱਚੇ ਕਹਿੰਦੇ ਸਾਨੂੰ ਮੈਥ ਤੇ ਰੀਜ਼ਨਿੰਗ ਸਭ ਤੋਂ ਔਖੀ ਲੱਗਦੀ ਹੈ ਜੀ, GK ਸਾਨੂੰ ਪਤਾ ਨਹੀਂ ਲੱਗਦਾ ਕਿੱਥੋਂ ਪਾ ਦਿੰਦੇ ਆ, ਤਾਂ ਇਸ ਵਾਰ ਰਾਜੇ ਤੁਸੀਂ ਦੇਖੋਗੇ, ਕਿਉਂਕਿ ਸਭ ਤੋਂ ਪੁਰਾਣਾ ਚੈਨਲ ਰਾਜੇ ਤਿਆਰੀ ਕਰਵਾਉਣ ਵਾਲਾ ਆਪਾਂ ਓਨਲੀ ਸਿਰਫ ਰਾਜੇ C ਤੇ D group ਦੀ ਹੀ ਤਿਆਰੀ ਕਰਵਾਉਣੇ ਆ। ਆਪਣੇ ਕੋਲੇ ਸਿਰਫ ਸਾਲ ਦੇ ਵਿੱਚ ਲਿਮਟਿਡ ਜਿਹੇ ਬੈਚ ਚੱਲਦੇ ਹੁੰਦੇ, ਇਸ ਤੋਂ ਜ਼ਿਆਦਾ ਆਪਾਂ ਕੋਈ ਬੈਚ ਨਹੀਂ ਚਲਾਉਂਦੇ ਹੁੰਦੇ, ਕਿਉਂਕਿ ਆਪਾਂ ਨੂੰ ਇਹ ਹੁੰਦਾ ਆਪਾਂ ਰਿਜ਼ਲਟ ਦੇਣਾ ਗਾ। ਪ੍ਰਾਈਜ਼ ਵੀ ਤੁਹਾਨੂੰ ਦੱਸ ਦਿੰਦਾ ਰਾਜੇ, ਸਾਰੇ ਬੈਚਾਂ ਵਾਸਤੇ ਚਲਾਤਾ, ਕਿਸੇ ਵੀ ਇੱਕ ਬੈਚ ਤੋਂ ਤੁਸੀਂ ਆਪਣੇ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। 7 ਮੰਥ ਵਾਲੀ ਵੈਲਿਡਿਟੀ ਰਾਜੇ 1100 ਰੁਪਏ, 11 ਮੰਥ ਵਾਲੀ ਵੈਲਿਡਿਟੀ ਰਾਜੇ 1300 ਰੁਪਏ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਕੋਈ ਵੀ ਮਰਜ਼ੀ ਤੁਸੀਂ ਬੈਚ ਪਰਚੇਜ ਕਰ ਸਕਦੇ ਹੋ। ਆਫਰ ਰਾਜੇ ਸਿਰਫ 21 ਫਰਵਰੀ ਤੱਕ ਰਹੂਗਾ, ਇਸ ਤੋਂ ਬਾਅਦ ਇਹਦੇ ਪ੍ਰਾਈਜ਼ ਪਹਿਲਾਂ ਵਾਲੇ ਫੇਰ ਹੋ ਜਾਣਗੇ, ਠੀਕ ਹੈ ਜੀ। ਅੱਜ ਤੋਂ ਲੈ ਕੇ ਜੇ ਕੋਈ ਨੇ ਜੁਆਇਨ ਕਰਨਾ ਚਾਹੁੰਦਾ ਕਰ ਸਕਦਾ, ਕੰਟੈਂਟ ਦੀ ਸਾਡੀ ਗਾਰੰਟੀ ਹੋਊਗੀ। ਦੇਖੋ ਰਾਜੇ, ਹੁਣ ਜਿਹੜੀ ਆਪਾਂ ਗੱਲ ਕਰਨੀ ਹੈ ਕਿ ਸਭ ਤੋਂ ਪਹਿਲਾਂ ਰਾਜੇ ਜਿਹੜਾ ਇਹ ਐਗਜ਼ਾਮ ਲੈ ਰਹੀ ਹੈ, ਇਹ ਲੈ ਰਹੀ ਹੈ TCS, ਹੁਣ TCS ਦਾ ਲੈਣ ਦਾ ਕਾਰਨ ਕੀ ਹੈ ਰਾਜੇ? ਤੁਸੀਂ ਕਹੋਗੇ ਜੀ ਦੂਸਰੇ ਪੇਪਰ SSS board ਲੈ ਲੈਂਦਾ ਗਾ, ਕਿਸੇ ਹੋਰ ਕੰਪਨੀ ਨੂੰ ਠੇਕਾ ਦੇ ਦਿੰਦਾ, ਨੈਲਟ ਕੰਪਨੀ ਨੂੰ ਠੇਕਾ ਦੇ ਦਿੰਦੇ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਦੇ ਦਿੰਦੇ ਆ, ਕਿ TCS ਨੂੰ ਕਿਉਂ ਦਿੱਤਾ ਜਾਂਦਾ ਗਾ? ਪਹਿਲਾ ਕਾਰਨ ਕਿਉਂਕਿ ਰਾਜੇ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਪੇਪਰ ਇੱਕ ਅਜਿਹਾ ਪੇਪਰ ਆ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕੈਂਡੀਡੇਟ ਅਪਲਾਈ ਕਰਦੇ ਆ। ਕਹਿਣ ਦਾ ਮਤਲਬ ਰਾਜੇ ਇਹ 'ਚ 4 ਲੱਖ ਪਲੱਸ ਕੈਂਡੀਡੇਟ ਅਪਲਾਈ ਕਰਦੇ ਆ। ਸਭ ਤੋਂ ਜ਼ਿਆਦਾ ਭਰੀ ਜਾਣ ਵਾਲੀ ਪੋਸਟ, ਡ੍ਰੀਮ ਜੋਬ ਇਹੀ ਹੈਗੀ ਪੰਜਾਬ ਪੁਲਿਸ ਦੀ। ਤਾਂ TCS ਕੋਲੇ ਰਾਜੇ, TCS ਜਿਹੜੇ ਪੇਪਰ ਲੈਂਦੀ ਹੈ ਰਾਜੇ, ਇਹ ਵੱਡੇ ਪੇਪਰ ਲੈਂਦੀ ਹੈ, ਜਿਵੇਂ IBPS ਹੋ ਗਿਆ, SSC ਹੋ ਗਿਆ, ਰੇਲਵੇ ਹੋ ਗਈ, ਉਹਦੇ ਵਿੱਚ ਆਲ ਇੰਡੀਆ ਦੇ ਪੇਪਰ ਜਿਹੜੇ ਲੈਂਦੇ ਉਹ TCS ਲੈਂਦੀ ਹੈ। ਤਾਂ ਕਰਕੇ ਰਾਜੇ ਫਿਰ ਇਹ ਆਪਦਾ ਪੇਪਰ ਲੈ ਲੈਂਦੇ ਆ। ਦੂਸਰੀ ਗੱਲ ਹੁੰਦੀ ਹੈ ਰਾਜੇ, TCS ਜਿਹੜਾ ਸਿਲੇਬਸ ਪਾਉਂਦਾ ਗਾ, ਉਹਦਾ ਮੈਂ ਸਪੈਸ਼ਲ ਸਾਰਾ ਪੈਟਰਨ ਤਿਆਰ ਕਰਕੇ, ਕਿਸੇ ਵੀ ਚੀਜ਼ ਨੂੰ ਸਮਝਣਾ ਹੋਵੇ ਨਾ ਪੈਟਰਨ ਤਿਆਰ ਕਰੀਦਾ ਹੁੰਦਾ, ਉਹਦਾ ਪੈਟਰਨ ਤਿਆਰ ਕਰਕੇ ਰਾਜੇ ਐਤਕੀ ਸਾਰਾ ਸਿਲੇਬਸ ਤਿਆਰ ਕੀਤਾ। ਇੰਨਾ ਤੁਹਾਡੇ ਨਾਲ ਪ੍ਰੋਮਿਸ ਕਰਦਾ ਰਾਜੇ, ਇਸ ਵਾਰ ਤੁਹਾਨੂੰ GK ਦੇ ਵਿੱਚੋਂ 35 ਦੇ ਵਿੱਚੋਂ 32 ਪਲੱਸ ਨੰਬਰ ਆਉਣਗੇ ਹੀ ਆਉਣਗੇ ਜੇ ਮੇਰਾ ਕਰਵਾਇਆ ਹੋ ਕਰ। ਇਸ ਵਾਰ ਸਾਰਾ ਕੁਝ TCS ਦੇ ਅਕੋਰਡਿੰਗ ਕਰਵਾਇਆ ਗਾ। ਕਾਰਨ ਉਹਦਾ ਇਹ ਹੈਗਾ ਕਿ ਜਿਵੇਂ ਆਪਾਂ ਕਹਿੰਦੇ ਨਾ, ਜਦੋਂ ਕਿਸੇ ਦੀ ਚੀਜ਼ ਕੋਈ ਕਰਨੀ ਹੋਵੇ ਨਬਜ਼ ਫੜ ਲਈਦੀ ਹੁੰਦੀ ਹੈ, ਠੀਕ ਹੈ, ਤਾਂ ਉਸ ਅਕੋਰਡਿੰਗ ਹੀ ਆਪਾਂ ਸਟੱਡੀ ਕਰਨੀ ਹੈ। ਲਿਮਟਿਡ ਜਿਹਾ ਸਿਲੇਬਸ ਕਰਵਾਉਂਗਾ, ਜਿਹੜਾ ਸਿਲੇਬਸ ਤੁਹਾਡਾ 2 ਤੋਂ 3 ਮਹੀਨੇ 'ਚ ਕਵਰ ਹੋ ਕੇ ਇਹ ਤੋਂ ਬਾਅਦ 3 ਮਹੀਨੇ ਤੁਸੀਂ ਰਿਵੀਜ਼ਨ ਕਰਨੀ ਹੈ ਉਹਦੀ, ਠੀਕ ਹੈ। ਦੂਸਰੀ ਗੱਲ ਰਾਜੇ, ਬੱਚੇ ਕਹਿੰਦੇ ਜੀ ਐਗਜ਼ਾਮ ਡੇਟ ਕਦੋਂ ਹੋਊਗੀ, ਇਹਦਾ ਪੇਪਰ ਕਦੋਂ ਹੋਊਗਾ? ਤਾਂ ਰਾਜੇ ਦੇਖੋ, ਜੁਲਾਈ ਤੱਕ ਤਾਂ ਪੇਪਰ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਕਿਉਂ? ਕਿਉਂਕਿ ਜੁਲਾਈ ਦੇ ਵਿੱਚ ਰਾਜੇ RRB railway group D ਦਾ ਪੇਪਰ ਹੋਣਾ ਸੋਹਣਿਓ, ਅਤੇ ਗਰੁੱਪ ਡੀ ਦੇ ਵਿੱਚ ਤੁਹਾਨੂੰ ਪਤਾ ਗਾ ਹਰਿਆਣੇ ਦੇ ਬੱਚੇ, ਰਾਜਸਥਾਨ ਦੇ ਬੱਚੇ, ਦੂਰੋਂ ਦੂਰੋਂ ਬੱਚੇ ਪੇਪਰ ਦੇਣ ਆਉਂਦੇ ਆ, ਠੀਕ ਹੈ ਜੀ। ਤਾਂ ਜੁਲਾਈ ਦੇ ਸਾਰਾ ਮੰਥ ਇਹਦੇ ਪੇਪਰ ਚੱਲਣੇ ਆ, ਠੀਕ ਹੈ ਜੀ, ਕਿਉਂਕਿ ਗਰੁੱਪ ਡੀ ਰੇਲਵੇ ਦਾ ਪੇਪਰ ਜੁਲਾਈ 'ਚ ਹੋਣਾ। ਲੈਣਾ TCS ਨਹੀਂ, ਉਹ ਵੀ TCS ਨੇ ਲੈਣਾ ਗਾ, ਠੀਕ ਹੈ ਜੀ। ਤਾਂ ਕਰਕੇ ਕਹਿ ਰਹੇ ਹਾਂ ਕਿ ਪੋਸਟਾਂ ਭਰ ਦਿਓ, ਤੁਹਾਡਾ ਇੰਨਾ ਐਕਸਪੀਰੀਅੰਸ ਹੋ ਜਾਊਗਾ, ਜਦੋਂ ਤੁਸੀਂ ਰੇਲਵੇ ਦਾ ਪੇਪਰ ਦੇਣ ਜਾਓਗੇ ਸੋਹਣਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿਵੇਂ ਦਾ ਪੈਟਰਨ ਚੱਲੂਗਾ ਪੁਲਿਸ ਦੇ ਵਿੱਚ, ਕਿਉਂਕਿ ਸੇਮ ਪੈਟਰਨ ਨਹੀਂ ਚੱਲਣਾ ਦੋਨੇ ਪੇਪਰਾਂ ਦਾ, ਠੀਕ ਹੈ। ਅਤੇ ਜੁਲਾਈ ਦੇ ਵਿੱਚ ਕੋਈ ਚਾਂਸ ਨਹੀਂ ਹੈਗਾ। ਤਾਂ ਇਹਦਾ ਮਤਲਬ ਹੈ ਜੀ ਤੁਹਾਡਾ ਪੇਪਰ ਜਿਹੜੇ ਹੋਣਾ ਉਹ ਹੋਣਾ ਗਾ ਅਗਸਤ ਦੇ ਵਿੱਚ, 100% ਕਨਫਰਮ ਹੈਗਾ, ਕਿਉਂਕਿ ਇਸ ਤੋਂ ਬਾਅਦ ਕੋਈ ਪੇਪਰ ਨਹੀਂ ਹੈਗਾ। ਇਸ ਤੋਂ ਪਹਿਲਾਂ ਪੇਪਰ ਹੋਣਗੇ ਜਾਂ ਰੇਲਵੇ ਤੋਂ ਬਾਅਦ ਓਨਲੀ ਪੰਜਾਬ ਪੁਲਿਸ ਦਾ ਪੇਪਰ ਜਿਹੜਾ TCS conduct ਕਰਵਾਊਗੀ, ਠੀਕ ਹੈ। ਤਾਂ ਅਗਸਤ ਦੇ ਵਿੱਚ ਭਾਈ ਇਹ ਪੇਪਰ ਹੋਣ ਦੇ ਫੁੱਲ ਚਾਂਸ ਕੀ ਹੋਣਗੇ, ਹੋਊਗਾ ਅਗਸਤ ਦੇ ਵਿੱਚ। ਜੁਲਾਈ ਦੇ ਵਿੱਚ ਤਾਂ ਤੁਹਾਨੂੰ ਪਤਾ ਗਿਆ ਆਲਰੇਡੀ ਆ ਨਹੀਂ ਇਹਨਾਂ ਨੇ ਪੇਪਰ ਲੈਣਾ ਸੀ ਜੁਲਾਈ ਦੇ ਵਿੱਚ, 15 ਜੁਲਾਈ ਤੋਂ ਤੁਹਾਡੇ ਪੇਪਰ ਸ਼ੁਰੂ ਹੋ ਜਾਣੇ ਸੀ, ਪਰ ਗਰੁੱਪ ਡੀ ਕਰਕੇ ਪੇਪਰ ਤੁਹਾਡੇ ਅਗਸਤ ਦੇ ਵਿੱਚ ਚਲੇ ਗਏ ਆ। ਬਿਲਕੁਲ ਸਹੀ ਤੇ ਐਕੂਰੇਟ ਅਪਡੇਟ ਆ ਰਿਹਾ ਜੀ, ਠੀਕ ਹੈ। ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਆਫਰ ਆ ਜੀ ਦੁਬਾਰੇ ਫਿਰ ਸੇ 21 ਫਰਵਰੀ ਤੱਕ ਹੈਗਾ, ਜੇ ਜੁਆਇਨ ਕਰਨਾ ਚਾਹੁੰਦੇ ਹੋ। ਕਲਾਸਾਂ ਕਿਹੋ ਜਿਹੀਆਂ ਮਿਲਣਗੀਆਂ ਤੁਹਾਨੂੰ ਦਿਖਾ ਦਿੰਦਾ ਮੈਂ। ਇਹੋ ਜਿਹਾ ਤੁਹਾਨੂੰ ਕੰਟੈਂਟ ਮਿਲੂਗਾ ਰਾਜੇ, ਦੇਖੋ ਜਿਹੇ ਜਿਹੇ TCS ਪ੍ਰਸ਼ਨ ਪੁੱਛਦਾ ਗਾ, ਠੀਕ ਹੈ। ਸਾਰੇ ਡਿਟੇਲ ਦੇ ਵਿੱਚ ਪ੍ਰਸ਼ਨ ਹੋਣਗੇ, ਹਰੇਕ ਪ੍ਰਸ਼ਨ ਦੀ ਨਾਲ ਵਿਆਖਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਪੂਰੀ ਵਧੀਆ ਰਾਜੇ ਤੁਹਾਡੀ ਇਹਦੇ ਵਿੱਚ ਤਿਆਰੀ ਆਪਾਂ ਕਰਵਾਵਾਂਗੇ। ਜਿਹੜੇ ਕੈਂਡੀਡੇਟ ਪਹਿਲੀ ਵਾਰ ਵੀ ਰਾਜੇ ਤਿਆਰੀ ਕਰਦੇ ਆ ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਇਹਦਾ ਬੈਨੀਫਿਟ ਮਿਲੂਗਾ, ਠੀਕ ਹੈ ਜੀ। ਇੱਕ ਤਰ੍ਹਾਂ ਨਾਲ ਰਾਜੇ ਸਰਕਾਰੀ ਸਕੂਲਾਂ ਤੋਂ ਵੀ ਘੱਟ ਫੀਸ ਹੈਗੀ, ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ 'ਤੇ, ਤਾਂ ਕਰਕੇ ਕਿ ਕੋਈ ਬੱਚਾ ਰਹਿ ਨਾ ਜਾਵੇ। ਧੰਨਵਾਦ।